ਸਿਆਣਿਆਂ ਦਾ ਕਥਨ ਹੈ ਕਿ ਅਧਿਆਪਕ ਭਾਵੇਂ ਸਾਰੀ ਉਮਰ ਅਧਿਆਪਕ ਹੀ ਰਹਿੰਦਾ ਹੈ, ਪਰ ਅਧਿਆਪਕ ਤੋਂ ਤਾਲੀਮ ਲੈਣ ਵਾਲੇ ਵਿਦਿਆਰਥੀ ਬਹੁਤ ਸਾਰੀਆਂ ਮੰਜ਼ਲਾਂ ਨੂੰ ਸਰ ਕਰਦੇ ਹੋਏ ਬੁਲੰਦੀਆਂ ਤੇ ਪਹੁੰਚ ਜਾਂਦੇ ਨੇ। Gurmat Sangeet ਦੇ ਖੇਤਰ ਦੇ ਵਿੱਚ ਵੀ ਅਜਿਹੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਪੰਥ ਦੀ ਝੋਲੀ ਬਹੁਤ ਸਾਰੇ ਗੁਣਵਾਨ ਤੇ ਸੁਰੀਲੇ ਕੀਰਤਨੀਏ ਪਾਏ। ਇੱਕ ਅਜਿਹੀ ਹੀ ਸ਼ਖਸੀਅਤ ਹੈ Professor Ravail Singh ਜੀ, ਜੋ ਕਿ Hazoori Ragi ਵੀ ਰਹਿ ਚੁੱਕੇ ਨੇ। ਸਾਡੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਆਪ ਜੀ ਦੇ ਰੂਬਰੂ ਹੋਣਗੇ ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੱਲਬਾਤ ਕਰਦੇ ਹਾਂ ਕਾਫੀ ਲੰਮਾ ਅਰਸਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ Hazoori Ragi ਵਜੋਂ ਸੇਵਾਵਾਂ ਦੇਣ ਵਾਲੇ ਔਰ ਮੌਜੂਦਾ ਸਮੇਂ ਦੇ ਵਿੱਚ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਵਿਖੇ ਵਿਦਿਆਰਥੀਆਂ ਨੂੰ Gurmat Sangeet ਦੀ ਤਾਲੀਮ ਦੇ ਰਹੇ Professor Ravail Singh ਜੀ ਹੋਰਾਂ ਦੇ ਨਾਲ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਆਪਣੇ ਬਚਪਨ ਦੇ ਬਾਰੇ ਸੰਗਤ ਦੇ ਨਾਲ ਜ਼ਰੂਰ ਸਾਂਝ ਪਾਓ।
ਮੇਰਾ ਪਿੰਡ ਜਿਹੜਾ ਹੈ ਖਿਲਚੀਆਂ ਤੋਂ ਖਡੂਰ ਸਾਹਿਬ ਰੋਡ 'ਤੇ ਸੱਕਿਆਂ ਵਾਲੀ ਉਹਦਾ ਪਿੰਡ ਹੈ, ਜਿੱਥੇ ਮੇਰਾ ਜਿਹੜਾ ਜਨਮ ਹੈ ਉੱਨੀ ਸੌ ਛਪੰਜਾ ਦੇ ਵਿੱਚ। ਅਤੇ ਮੇਰੇ ਜਿਹੜੇ ਬਜ਼ੁਰਗ ਨੇ ਉਹ ਤਾਂ ਪਾਕਿਸਤਾਨ ਤੋਂ ਆਏ ਸੀ ਸਾਰੇ, ਉਹ ਆ ਕੇ ਉੱਥੇ ਵਸੇ ਪਿੰਡ ਸੱਕਿਆਂ ਵਾਲੀ।
ਠੀਕ ਹੈ ਜੀ।
ਉੱਥੋਂ ਜਿਹੜੀ ਮੇਰੀ ਜਿਹੜੀ ਵਿੱਦਿਆ ਹੈ ਉਹ ਮਿ ਮਿਡਲ ਤੱਕ ਉਹ ਸਰਕਾਰੀ ਸਕੂਲ ਦੀ ਹੈ। ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਇੱਥੇ ਅੰਮ੍ਰਿਤਸਰ ਜਿਹੜਾ ਹਾਈ ਸਕੂਲ, ਮਿਡਲ ਸਕੂਲ ਤੋਂ ਬਾਅਦ ਮੇਰੀ ਜਿਹੜੀ ਵਿੱਦਿਆ ਇੱਥੋਂ ਦੀ ਸ਼ੁਰੂ ਹੋਈ।
ਸੋ ਪ੍ਰੋਫੈਸਰ ਸਾਹਿਬ, ਕੀ ਸਕੂਲ ਦੇ ਸਮੇਂ ਹੀ ਸੰਗੀਤ ਵਾਲੇ ਪਾਸੇ ਰੁਝਾਨ ਹੈ ਸੀ ਕਿ ਬਾਅਦ ਦੇ ਵਿੱਚ ਬਣਿਆ ਪਲੱਸ ਟੂ ਕਰਨ ਤੋਂ ਬਾਅਦ?
ਹਾਂਜੀ, ਉਹਦੇ ਵਿੱਚ ਇਹ ਵੀ ਮੇਰੇ ਬਜ਼ੁਰਗ ਜਿਹੜੇ ਮੇਰੇ ਅਨਸੈਸਟਰਜ ਨੇ, ਵੱਡਿਆਂ ਦਾ ਬੜਾ ਰੋਲ ਹੈ, ਕਿਉਂਕਿ ਉਹਨਾਂ ਨੂੰ ਕੀਰਤਨ ਕਰਨ ਦਾ ਲਗਨ ਸੀ। ਢੋਲਕੀਆਂ ਛੈਣਿਆਂ ਨਾਲ ਉਹ ਕੀਰਤਨ ਕਰਦੇ ਸੀ। ਜਦੋਂ ਕੋਈ ਪਿੰਡ ਵਿੱਚ ਆਉਂਦਾ ਸੀ, ਉਹ ਕਹਿੰਦੇ ਗੁਰਸਿੱਖਾਂ ਦਾ ਕੋਈ ਘਰ ਹੈ ਤਾਂ ਉਹ ਸਾਡੇ ਘਰ ਆ ਕੇ, ਉਸ ਵੇਲੇ ਪੁਰਾਣੇ ਸਮੇਂ 'ਚ ਜਿਹੜੇ ਮਹਿਮਾਨ ਹੁੰਦੇ ਸੀ ਸੱਤ ਅੱਠ ਅੱਠ ਦਿਨ ਠਹਿਰਦੇ ਸੀ ਅਤੇ ਦੀਵਾਨ ਲਗਾਉਂਦੇ ਸੀ। ਅਤੇ ਉਹਨਾਂ ਦਾ ਸ਼ੌਕ ਜਿਹੜਾ ਉਹਦੇ ਕਰਕੇ ਮੇਰੇ ਬਲੱਡ ਵਿੱਚ ਵੀ ਜਿਹੜਾ ਸ਼ੌਕ ਹੈ ਨਾ, ਉਸ ਵੇਲੇ ਰਿਕਾਰਡ ਸੁਣਨੇ ਜਾਂ ਤਵਿਆਂ ਵਾਲੇ ਰਿਕਾਰਡ, ਯਮਲੇ ਜੱਟ ਦੇ ਗੀਤ ਸੁਣਨੇ, ਇਸ ਤਰ੍ਹਾਂ ਮੈਨੂੰ ਵੀ ਬਚਪਨ ਤੋਂ ਸ਼ੌਕ ਸੀ। ਮੈਨੂੰ ਉਹਨਾਂ ਸੁਣਾਉਣੇ, ਸ਼ਬਦ ਸੁਣਾਉਣੇ ਢੋਲਕੀਆਂ ਛੈਣਿਆਂ ਨਾਲ, ਮੈਂ ਉਹਨਾਂ ਨੂੰ ਮਤਲਬ ਕੀਰਤਨ ਸੁਣਨਾ। ਅਤੇ ਇਸ ਤਰ੍ਹਾਂ ਫਿਰ ਮੈਨੂੰ ਉਹਦੇ ਸ਼ੌਕ ਕਰਕੇ ਮੈਨੂੰ ਸਕੂਲ ਵਿੱਚ ਮੈਨੂੰ ਜਿਹੜੇ ਮੇਰੇ ਮਾਸਟਰ ਸੀ, ਉਸਤਾਦ ਜੋ ਜਿਹੜੇ ਟੀਚਰ ਮੈਨੂੰ ਪੜ੍ਹਾਉਂਦੇ ਸਨ, ਉਹ ਮੈਨੂੰ ਮੌਕਾ ਦਿੰਦੇ ਸਨ ਕਿ ਤੂੰ ਬੇਟਾ ਕੋਈ ਧਾਰਮਿਕ ਗੀਤ ਸੁਣਾ, ਕੋਈ ਦੇਸ਼ ਪਿਆਰ ਦਾ, ਭਗਤੀ ਦਾ ਗੀਤ ਸੁਣਾ। ਇਸ ਤਰ੍ਹਾਂ ਮੈਨੂੰ ਸ਼ੌਕ ਜਿਹੜਾ ਉਹਨਾਂ ਨੇ, ਵੱਡਿਆਂ ਨੇ ਅਤੇ ਮਾਸਟਰਾਂ ਨੇ ਮੇਰਾ ਸ਼ੌਕ ਨੂੰ, ਟੈਲੈਂਟ ਨੂੰ ਮੇਰੇ ਨੂੰ ਉਜਾਗਰ ਕੀਤਾ।
ਜੀ, ਉਸ ਸਮੇਂ ਵੈਸੇ ਕੋਈ ਸੰਚਾਰ ਦੇ ਬਹੁਤੇ ਮਾਧਿਅਮ ਨਹੀਂ ਸਨ ਹੁੰਦੇ, ਸਾਧਨ ਨਹੀਂ ਸਨ ਹੁੰਦੇ, ਤੇ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੋਂ ਹੀ ਸਿੱਖਿਆ ਪ੍ਰਾਪਤ ਕੀਤੀ ਜਾਵੇ?
ਹਾਂਜੀ, ਉਹਦੇ ਵਾਸਤੇ ਜਦੋਂ ਮੈਂ ਇੱਥੇ ਹਾਇਰ ਐਜੂਕੇਸ਼ਨ ਵਾਸਤੇ, ਹਾਈ ਸਟੈਂਡਰਡ ਵਾਸਤੇ ਜਦੋਂ ਮੈਂ ਅੰਮ੍ਰਿਤਸਰ, ਮੇਰੇ ਪਿਤਾ ਜੀ ਇੱਥੇ ਅੰਮ੍ਰਿਤਸਰ ਆਏ ਉਹ ਰਾਜਗਿਰੀ ਦਾ ਕੰਮ ਮੇਰੇ ਬਜ਼ੁਰਗ ਕਰਦੇ ਸੀ, ਮਕਾਨ ਬਣਾਉਣੇ ਹੈ ਨਾ, ਪਾਕਿਸਤਾਨ ਤੋਂ ਸਿੱਖੇ ਸੀ।
ਜੀ। ਜੀ।
ਜਦੋਂ ਸਭ ਤੋਂ ਪਹਿਲਾਂ ਇੱਥੇ ਬੱਸ ਸਟੈਂਡ ਬਣਿਆ, ਇਸ ਜਗ੍ਹਾ ਦਾ ਨਾਂ ਪਹਿਲੇ ਇਹਨੂੰ ਪਾਥੀ ਗਰਾਊਂਡ ਆਂਦੇ ਸੀ।
ਠੀਕ ਹੈ ਜੀ।
ਅਤੇ ਬੱਸ ਸਟੈਂਡ ਉਸ ਵੇਲੇ ਮੌਜੂਦਾ ਜਿਹੜਾ ਸੀ, ਉਸ ਵੇਲੇ ਹਾਲ ਗੇਟ ਸੀ, ਉੱਥੋਂ ਦਸ ਪੰਦਰਾਂ ਬੱਸਾਂ ਚੱਲਦੀਆਂ ਸੀ, ਛੋਟਾ ਸੀ ਅੱਡਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਜਨਤਾ ਦੇ ਵਧਣ ਨਾਲ ਜਾਂ ਹੋਰ ਉਹਨੂੰ ਉਹਨਾਂ ਨੇ ਮਤਲਬ ਵੱਡਾ ਬੱਸ ਸਟੈਂਡ ਬਣਾਉਣ ਕਰਕੇ ਫਿਰ ਇਹ ਪਾਥੀ ਗਰਾਊਂਡ 'ਤੇ ਉਹਨਾਂ ਨੇ ਸਭ ਤੋਂ ਪਹਿਲੀ ਵਾਰੀ ਇੱਥੇ ਬੱਸ ਸਟੈਂਡ ਬਣਾਇਆ। ਅਤੇ ਉਹਦੇ ਵਿੱਚ ਜੋ ਠੇਕੇਦਾਰ ਨੇ ਜਿਹੜਾ ਠੇਕਾ ਲਿਆ ਸੀ, ਉਸ ਕੰਡਕਟਰ ਜਿਹੜਾ ਗੌਰਮੈਂਟ ਕੰਟਰੈਕਟਰ ਸੀ, ਉਹਨੇ ਮੇਰੇ ਪਿਤਾ ਜੀ ਨੂੰ ਕਿਹਾ ਵੀ ਇੱਥੇ ਲੰਬਾ ਸਮਾਂ ਕੰਮ ਚੱਲਣਾ, ਤੁਸੀਂ ਇੱਥੇ ਆਓ। ਮੇਰੇ ਪਿਤਾ ਜੀ ਅੰਮ੍ਰਿਤਸਰ ਤੋਂ ਇੱਥੇ ਕੰਮ ਵਾਸਤੇ ਆਏ, ਉੱਥੇ ਉਹਨੂੰ ਬੱਸ ਸਟੈਂਡ ਬਣਾਉਣ ਵਾਸਤੇ। ਅਤੇ ਫਿਰ ਇਸ ਤਰ੍ਹਾਂ ਕਰਦਿਆਂ ਕਰਦਿਆਂ ਪਹਿਲਾਂ ਰੈਂਟ 'ਤੇ ਰਹਿੰਦੇ ਸੀ, ਉਹਨਾਂ ਰੋਟੀ ਪਾਣੀ ਦੀ ਪ੍ਰੋਬਲਮ, ਮੇਰੇ ਮਾਤਾ ਜੀ ਆ ਗਏ ਹੈਂ। ਮੈਂ ਫਿਰ ਮਿਡਲ ਸਟੈਂਡਰਡ ਤੱਕ ਉੱਥੇ ਸਕੂਲ ਪੜ੍ਹਾਈ ਕਰਕੇ, ਦਾਦੀ ਦਾਦਾ ਵੀ ਮੇਰੇ ਉੱਥੇ ਸਨ ਅਤੇ ਮੇਰੇ ਮਾਤਾ ਜੀ ਆਸਤਾ ਆ ਕੇ ਫਿਰ ਮੈਨੂੰ ਜਦੋਂ ਮਿਡਲ ਸਟੈਂਡਰਡ ਤੋਂ ਬਾਅਦ ਮੈਨੂੰ ਉਹਨਾਂ ਹਾਈ ਸਕੂਲ 'ਚ ਦਾਖਲ ਕਰਾਉਣਾ ਸੀ, ਫਿਰ ਉਹਨਾਂ ਮੈਨੂੰ ਕਿਹਾ ਤੂੰ ਵੀ ਇੱਥੇ ਉੱਥੇ, ਕਿਉਂਕਿ ਪਿੰਡ ਸਕੂਲ ਮਿਡਲ ਤੱਕ ਸੀ, ਬਾਕੀ ਹਾਈ ਬਾਕੀ ਹਾਈ ਸਕੂਲ ਜਿਹੜੇ ਸਨ ਜਾਂ ਭੋਰਸ਼ੀ ਸੀ ਜਾਂ ਮੀਆਂਵਿੰਡ ਸੀ ਜਾਂ ਰਈਆ ਸੀ ਜਾਂ ਖਿਲਚੀਆਂ ਸੀ, ਅਤੇ ਪੈਦਲ ਆਉਣਾ ਪੈਂਦਾ ਸੀ। ਮੇਰੀ ਮੇਰੀ ਸਿਸਟਰ ਜਿਹੜੀ ਮੇਰੇ ਤੋਂ ਦਸ ਪੰਦਰਾਂ ਸਾਲ ਛੋਟੀ ਹੈ ਹੈ ਨਾ, ਜਿਹੜੀ ਮੇਰੇ ਤੋਂ, ਉਹ ਫਿਰ ਮੈਨੂੰ ਉਹਨਾਂ ਨੇ ਇੱਥੇ ਸ੍ਰੀ ਗੁਰੂ ਰਾਮਦਾਸ ਸਕੂਲ ਜਿਹੜਾ ਹੈ, ਹਾਇਰ ਸੈਕੰਡਰੀ ਸਕੂਲ, ਉਸ ਵੇਲੇ ਤਾਂ ਹਾਈ ਸਕੂਲ ਸੀ, ਸੀਨੀਅਰ ਸੈਕੰਡਰੀ ਦੇ ਬਾਅਦ 'ਚ ਬਣੇ, ਇੱਥੇ ਮੈਨੂੰ ਉਹਨਾਂ ਐਡਮਿਸ਼ਨ ਦਵਾਈ ਅਤੇ ਇੱਥੇ ਮੈਂ ਦਸਵੀਂ ਜਿਹੜੀ ਹੈ ਇੱਥੋਂ ਪਾਸ ਕੀਤੀ ਹਾਈ ਸਕੂਲ।
ਜੀ। ਤੇ ਮਤਲਬ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਜਾਣ ਦਾ ਸਬੱਬ ਕਿਵੇਂ ਬਣਿਆ?
ਉਹਦੇ 'ਚ ਇਹਦੇ 'ਚ ਮੈਂ ਹਾਈ ਸਕੂਲ ਤੋਂ ਬਾਅਦ ਮੈਂ ਐਡਮਿਸ਼ਨ ਲਿਆ, ਯਾਨੀ ਕਿ ਜਿਸ ਤਰ੍ਹਾਂ ਡੀ ਏ ਵੀ ਕਾਲਜ ਹਾਥੀ ਗੇਟ, ਉਸ ਵੇਲੇ ਪ੍ਰੈਪ ਹੁੰਦੇ ਸੀ, ਜਿਹਨੂੰ ਗਿਆਰ੍ਹਵੀਂ ਕਲਾਸ ਕਹਿੰਦੇ, ਉਹਨੂੰ ਪ੍ਰੈਪ ਕਹਿੰਦੇ ਸੀ।
ਠੀਕ ਹੈ ਜੀ।
ਉੱਥੇ ਫਿਰ ਮੈਨੂੰ ਕਦੀ ਵੀ ਪੀਰੀਅਡ ਖਾਲੀ ਵਿੱਚ ਮੈਨੂੰ ਹਰਿਮੰਦਰ ਸਾਹਿਬ ਜਾਣ ਦਾ ਮੌਕਾ ਮਿਲਦਾ ਸੀ ਅਤੇ ਮੇਰਾ ਸ਼ੌਕ ਸੀ ਕੀਰਤਨ ਸੁਣਨ ਦਾ। ਮੈਂ ਉੱਥੋਂ ਦੇ ਉਸ ਮੌਜੂਦਾ ਸਮੇਂ ਦੇ ਬੜੇ ਬੜੇ ਅੱਛੇ ਰਾਗੀ, ਕਲਾਸੀਕਲ Gurmat Sangeet ਗਾਉਣ ਵਾਲੇ ਸਨ, ਉਸ ਵੇਲੇ ਰਾਗੀ ਸਨ। ਇਹ ਮੈਂ ਸਨ ਗੱਲ ਕਰ ਰਿਹਾ ਇਕਹੱਤਰ ਬਹੱਤਰ।
ਹੂੰ।
ਅਤੇ ਉਸ ਵੇਲੇ ਫਿਰ ਮੈਨੂੰ ਉੱਥੇ ਮੌਕਾ ਮਿਲਦਾ ਸੀ ਕੀਰਤਨ ਸੁਣਨ ਦਾ ਖਾ ਵਿਹਲੇ ਪੀਰੀਅਡਾਂ 'ਚ, ਅਤੇ ਜਿਹੜੇ ਰਾਗੀਆਂ ਤੋਂ ਮੈਂ ਪ੍ਰਭਾਵਿਤ ਸਾਂ, ਮੈਂ ਉਹਨਾਂ ਤੋਂ ਮੇਰੇ ਮਨ 'ਚ ਸ਼ੌਕ ਹੈ ਕਿ ਮੈਂ ਵੀ Gurmat Sangeet ਕੀਰਤਨ ਇਸ ਤਰ੍ਹਾਂ ਕਰਾਂ ਹਰਿਮੰਦਰ ਸਾਹਿਬ ਦੇ ਵਿੱਚ। ਅਤੇ ਉਸ ਵੇਲੇ ਦੇ ਰਾਗੀ ਜਿਹੜੇ ਸਨ, ਉਸ ਵੇਲੇ ਪ੍ਰਿੰਸੀਪਲ ਭਾਈ ਬਲਦੇਵ ਸਿੰਘ ਜੀ, ਇਹ ਉੱਥੋਂ ਹੀ ਪੜ੍ਹੇ ਹੋਏ ਸਨ ਸ਼ਹੀਦ ਸਿੰਘ ਮਿਸ਼ਨਰੀ ਕਾਲਜ।
ਹੂੰ। ਠੀਕ ਹੈ ਜੀ।
ਪਹਿਲਾ ਬੈਚ ਜਦੋਂ ਸ਼ੁਰੂ ਹੋਇਆ ਕਿਤੇ, ਉੱਥੋਂ ਉਹਨਾਂ ਨੇ ਵਿੱਦਿਆ ਲਈ ਸੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵਿੱਦਿਆ ਕਿੱਥੇ ਲਈ? ਕਹਿੰਦੇ ਜੀ ਮੈਂ ਸ਼ਹੀਦ ਸਿੰਘ ਮਿਸ਼ਨਰੀ ਕਾਲਜ ਤੋਂ ਪਹਿਲੀ ਕਲਾਸ ਵਿੱਚ ਨਾਥ ਸਾਹਿਬ ਦੇ ਉਹ ਕਲਾਸ ਫੈਲੋ।
ਠੀਕ ਹੈ ਜੀ।
ਅਤੇ ਫਿਰ ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਜਦੋਂ ਮੈਂ ਇੱਥੇ ਉਸ ਵੇਲੇ ਬੀ ਏ ਫਸਟ ਈਅਰ ਕਰ ਲਈ, ਬਾਰਾਂ ਕਲਾਸਾਂ ਜਾਣੀ ਕਿ, ਅਤੇ ਐਡ ਮੈਂ ਪੜ੍ਹੀ ਅਜੀਤ ਅਖਬਾਰ 'ਚ ਵੀ ਉੱਥੇ ਕੋਈ ਦਾਖਲਾ ਐਡਮਿਸ਼ਨ ਹੋ ਰਿਹਾ, ਜਿਹੜਾ ਕਿ ਕੋਰਸ ਫ੍ਰੀ ਕਰਾਇਆ ਜਾਂਦਾ, ਵਜ਼ੀਫਾ ਦਿੱਤਾ ਜਾਂਦਾ, Gurmat Sangeet ਸਿਖਾਉਂਦੇ ਆ।
ਠੀਕ ਹੈ ਜੀ।
ਅਤੇ ਮੈਂ ਫਿਰ ਕਾਲਜ ਐਡਮਿਸ਼ਨ ਨਹੀਂ ਲਿਆ। ਮੈਂ ਸ਼ੌਕ ਦੇ ਵਿੱਚ, ਆਪਣੇ ਸ਼ੌਕ ਦਾ ਜਨੂੰਨ ਜਿਹੜਾ ਸੰਗੀਤ ਦਾ ਸੀ, Gurmat Sangeet ਦੇ ਪ੍ਰਤੀ, ਮੈਂ ਉੱਥੇ ਜਾ ਕੇ ਪਤਾ ਕੀਤਾ ਸ਼ਹੀਦ ਸਿੰਘ ਮਿਸ਼ਨਰੀ ਕਾਲਜ। ਉਸ ਵੇਲੇ ਨਿਰਮਲ ਸਿੰਘ ਖਾਲਸਾ ਜਿਹੜੇ ਪਦਮ ਸ਼੍ਰੀ ਨੇ, ਇਹ ਉਹਨਾਂ ਦਾ ਬੈਚ ਉਸ ਵੇਲੇ ਚੱਲ ਰਿਹਾ ਸੀ।
ਜੀ, ਠੀਕ ਹੈ ਜੀ।
ਅਤੇ ਉਹਨਾਂ ਨੂੰ ਜਾ ਕੇ ਮੈਂ ਪੁੱਛਿਆ, ਕਹਿੰਦੇ ਵੀ ਤੁਸੀਂ ਇੱਥੇ ਦਾਖਲ ਅਸੀਂ ਜਾਣ ਵਾਲੇ ਹਾਂ, ਸਾਡੇ ਕੋਰਸ ਮੁਕੰਮਲ ਹੋ ਗਿਆ, ਤੁਸੀਂ ਇੱਥੇ ਆਪਣਾ ਅਪਲਾਈ ਕਰਕੇ ਅਤੇ ਭਰਤੀ ਹੋ ਜਾਓ। ਉਹਨਾਂ ਨੇ ਮੈਨੂੰ ਰਸਤਾ ਦੱਸਿਆ, ਮੈਂ ਅਪਲਾਈ ਕਰਤਾ ਅਤੇ ਮੈਨੂੰ ਉੱਥੇ ਐਡਮਿਸ਼ਨ ਸੰਨ ਛਿਹੱਤਰ ਦੇ ਵਿੱਚ ਐਡਮਿਸ਼ਨ ਮਿਲਿਆ ਉੱਥੇ।
ਜੀ ਸੋ ਪ੍ਰੋਫੈਸਰ ਸਾਹਿਬ, ਇਹਦੇ ਵਿੱਚ ਵਾਕਈ ਕੋਈ ਦੋ ਰਾਵਾਂ ਨਹੀਂ, ਜੇਕਰ ਅੱਜ ਕੌਮ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ Hazoori Ragi ਸਾਹਿਬਾਨ ਸੇਵਾਵਾਂ ਦੇ ਰਹੇ ਨੇ ਜਾਂ ਜਿੰਨੇ ਵੀ ਸਤਿਕਾਰਯੋਗ ਰਾਗੀ ਨੇ, ਬਹੁਤੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੋਂ ਹੀ ਉਹਨਾਂ ਨੇ ਤਾਲੀਮ ਲਈ ਹੋਈ ਆ। ਤੇ ਜਦੋਂ ਤੁਸੀਂ ਉੱਥੇ ਦਾਖਲਾ ਲਿਆ ਤੇ ਕਿਹੜੀਆਂ-ਕਿਹੜੀਆਂ ਮਹਾਨ ਵਿਭੂਤੀਆਂ ਤੁਹਾਨੂੰ ਉੱਥੇ ਤਾਲੀਮ ਦਿੰਦੀਆਂ ਸਨ?
ਉੱਥੇ ਸਾਡੇ ਸਤਿਕਾਰਯੋਗ ਉਸਤਾਦ ਜੀ ਸਰਦਾਰ ਅਵਤਾਰ ਸਿੰਘ ਜੀ ਨਾਥ ਸਾਹਿਬ,
ਕਿਆ ਬਾਤ ਹੈ, ਬਹੁਤ ਵੱਡੀ ਦੇਣ ਹੈ ਪੰਥ ਨੂੰ ਉਹਨਾਂ ਦੀ ਜੀ।
ਉਸਤਾਦ ਮਹਿੰਗਾ ਸਿੰਘ ਜੀ ਤਬਲਾ ਵਾਦਕ ਸਨ, ਉੱਥੇ ਉਹ ਤਬਲੇ ਦੇ ਉਸਤਾਦ ਸਨ।
ਜੀ
ਅਤੇ ਸਭ ਤੋਂ ਸਨਮਾਨਯੋਗ ਹਸਤੀ ਪ੍ਰਿੰਸੀਪਲ ਹਰਭਜਨ ਸਿੰਘ ਜੀ, ਜਿਹੜੇ ਉਸ ਵੇਲੇ ਦੇ ਮ ਸਾਡੇ ਪ੍ਰਿੰਸੀਪਲ ਸਨ, ਬੜੇ ਵਿਦਵਾਨ, ਜਿਨ੍ਹਾਂ ਸਾਨੂੰ ਬੜਾ ਗਿਆਨ ਦਿੱਤਾ।
ਜੀ।
ਅਤੇ ਉਹਨਾਂ ਦੇ ਸ਼ਬਦ ਅਜੇ ਵੀ ਮੇਰੇ ਦਿਲ ਦਿਮਾਗ ਵਿੱਚ ਉਕਰੀ ਹੋਈ ਹੈ ਕਿ ਕਿਸ ਤਰ੍ਹਾਂ ਸਾਨੂੰ ਗਿਆਨ ਦਿੰਦੇ ਸੀ, ਕਿਸ ਤਰ੍ਹਾਂ ਉਹਨਾਂ ਦਾ ਵੇ ਆਫ ਟੀਚਿੰਗ ਸੀ ਉਹਨਾਂ ਦਾ।
ਹੂੰ
ਅਤੇ ਪ੍ਰੋਫੈਸਰ ਹਰਭਜਨ ਸਿੰਘ ਜੀ ਇੱਕ ਅੱਜ ਕੱਲ੍ਹ ਇੰਗਲੈਂਡ ਚਲੇ ਗਏ ਨੇ, ਉਹ ਵੀ ਉੱਥੇ ਸਾਨੂੰ ਤਾਲੀਮ ਦਿੰਦੇ ਸਨ। ਅਤੇ ਇਸ ਤਰ੍ਹਾਂ ਕਰਕੇ ਉਸ ਵੇਲੇ ਥੋੜ੍ਹਾ ਸਟਾਫ ਹੁੰਦਾ ਸੀ, ਵਿਦਿਆਰਥੀ ਦੀ ਗਿਣਤੀ ਘੱਟ ਹੁੰਦੀ ਸੀ, ਮਤਲਬ ਬੜੇ ਅੱਛਾ ਉਹਨਾਂ ਸਾਨੂੰ ਬੜੇ ਦੋ ਸਾਲਾਂ 'ਚ ਜਿਹੜਾ ਵੀ ਕੋਰਸ ਕਰਾਇਆ, ਬੜੇ ਅੱਛੇ ਢੰਗ ਨਾਲ ਕਰਾਇਆ ਔਰ ਅਸੀਂ ਉਹ ਤੋਂ ਪੂਰਾ ਸੈਟਿਸਫਾਈਡ ਹਾਂ।
ਤੇ ਜਦੋਂ ਤੁਸੀਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਵਿਖੇ ਤਾਲੀਮ ਲਈ ਤੇ ਉਸ ਤੋਂ ਤਾਲੀਮ ਲੈਣ ਦੇ ਦੌਰਾਨ ਜਦੋਂ ਸਮਾਪਤੀ ਹੋਈ ਹੈ, ਤੁਹਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ Hazoori Ragi ਨਿਯੁਕਤ ਕਰ ਦਿੱਤਾ ਗਿਆ।
ਹਾਂਜੀ ਹਾਂਜੀ
ਇਹ ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ, ਕੀ ਕਾਰਨ ਸੀ ਕਿ ਤੁਸੀਂ ਨਿਕਲਦਿਆਂ ਹੀ ਉੱਥੇ Hazoori Ragi ਸਾਹਿਬ ਦੀ ਡਿਊਟੀ ਕਰਨ ਕਰਨੀ ਸ਼ੁਰੂ ਕਰ ਦਿੱਤੀ?
ਹਾਂਜੀ ਉਹਦਾ ਕਾਰਨ ਇਹ ਸੀ ਕਿ ਜਿਹੜਾ ਇਹਨਾਂ ਦਾ ਪ੍ਰੋਸਪੈਕਟ ਬਣਿਆ ਸੀ, ਸਿਲੇਬਸ ਸੀ ਸ਼ਹੀਦ ਸਿੰਘ ਮਿਸ਼ਨ ਦਾ, ਹੁਣ ਵੀ ਉਹ 'ਚ ਮੈਂਸ਼ਨ ਆ ਕਿ ਜਿਹੜੇ ਬੱਚੇ ਇੱਥੋਂ ਅੱਛੇ ਨੰਬਰ ਲੈਣਗੇ ਜਾਂ ਚੰਗੀ ਪੋਜੀਸ਼ਨ 'ਚ ਆਉਣਗੇ, ਉਹਨਾਂ ਨੂੰ ਸਰਵਿਸ ਵਿੱਚ ਪਹਿਲ ਦਿੱਤੀ ਜਾਏਗੀ, ਸ਼੍ਰੋਮਣੀ ਕਮੇਟੀ ਦੀ ਸਰਵਿਸ ਵਿੱਚ।
ਜੀ। ਅੱਛਾ ਜੀ। ਠੀਕ ਹੈ ਜੀ।
ਅਤੇ ਉਸ ਵੇਲੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਂ ਸੰਗੀਤ ਕਲਾਸ ਵਿੱਚੋਂ ਸਭ ਤੋਂ ਜ਼ਿਆਦਾ ਨੰਬਰ ਲਏ ਅਤੇ ਮੈਨੂੰ ਫਿਰ ਉਹ ਨਿਯਮਾਂ ਮੁਤਾਬਕ ਫਿਰ ਮੈਨੂੰ ਆਫਰ ਹੋਈ ਕਿ ਤੁਹਾਨੂੰ ਇੱਥੇ ਸਰਵਿਸ ਦਿੱਤੀ ਜਾਂਦੀ ਹੈ। ਉਸ ਵੇਲੇ ਦੇ ਮੌਜੂਦਾ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਨੀ ਸਿੰਘ ਜੀ, ਜੋ ਕਿ ਕੈਨੇਡਾ ਰਹਿੰਦੇ ਸਨ ਅਤੇ ਉੱਥੋਂ ਆ ਕੇ ਇੱਥੇ ਟੌਹੜਾ ਸਾਹਿਬ ਦੇ ਮਿੱਤਰ ਹੋਣ ਕਰਕੇ ਉਹਨਾਂ ਨੇ ਹੁਣ ਇੱਥੇ ਸਿੰਘ ਸਾਹਿਬ ਵਜੋਂ ਇੱਥੇ ਡਿਊਟੀ, ਫਿਰ ਉਹ ਹੈੱਡ ਗ੍ਰੰਥੀ ਵੀ ਬਣੇ।
ਹੂੰ ਜੀ।
ਉਹਨਾਂ ਨੇ ਮੇਰਾ Kirtan ਕਿਤੇ ਸੁਣ ਕੇ ਅਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੈਨੂੰ ਅਸੀਂ ਇੱਥੇ ਹਜ਼ੂਰੀ ਵਿੱਚ, ਮਹਾਰਾਜ ਦੀ ਹਜ਼ੂਰੀ ਵਿੱਚ ਸਰਵਿਸ ਦਵਾਉਣੀ ਹੈ।
ਪਹਿਲੀ ਵਾਰ ਤੁਹਾਨੂੰ ਇਹ ਪਤਾ ਲੱਗਾ ਕਿ ਮੈਨੂੰ Hazoori Ragi ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਮਿਲੀ ਹੈ, ਉਦੋਂ ਤੁਹਾਡੀ ਮਨੋਦਸ਼ਾ ਕੀ ਸੀ? ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਪਰਿਵਾਰ ਦੇ ਵਿੱਚ ਤੁਸੀਂ?
ਹਾਂ, ਮਨੋਦਸ਼ਾ ਇਹ ਸੀ ਵੀ ਅਸੀਂ ਪਿੰਡ 'ਚ ਰਹਿਣ ਵਾਲੇ ਜਦੋਂ ਕਦੀ ਆਉਂਦੇ ਸੀ, ਕਦੀ ਕਦਾਈ ਇੱਥੇ ਹਰਿਮੰਦਰ ਸਾਹਿਬ ਜਾਂ ਅੰਮ੍ਰਿਤਸਰ ਆਈਦਾ ਸੀ ਤਾਂ ਬੜਾ ਖੁਸ਼ ਹੁੰਦਾ ਸੀ ਮਨ ਵੇਖ ਕੇ ਮੇਰੇ ਮੇਰੇ ਜਾਣੀ ਕਿ ਜਿਸ ਤਰ੍ਹਾਂ ਭਾਈ ਧਰਮ ਸਿੰਘ ਜੀ ਅਰਦਾਸੀ ਅੱਜ ਕੱਲ੍ਹ ਰਿਟਾਇਰ ਹੋਏ ਨੇ, ਉਹਨਾਂ ਦੇ ਜਿਹੜੇ ਤਾਇਆ ਜੀ ਸਨ ਉਹ ਇੱਥੇ ਉਸ ਸਮੇਂ 'ਚ, ਮੌਜੂਦਾ ਸਮੇਂ 'ਚ, ਉਸ ਵੇਲੇ ਸਮੇਂ 'ਚ ਉਹ ਚੌਰ ਬਰਦਾਰ ਸਨ ਹਰਿਮੰਦਰ ਸਾਹਿਬ ਦੇ ਵਿੱਚ।
ਠੀਕ ਹੈ ਜੀ।
ਉਹਨਾਂ ਦੇ ਬੜੇ ਚਿੱਟੇ ਕੱਪੜੇ ਹੀ ਵੇਖਣੇ, ਬੜੇ ਪ੍ਰੈਸ ਕੀਤੇ ਹੋਏ, ਮਾਇਆ ਲੱਗੀ ਹੋਈ।
ਕਿਆ ਬਾਤ
ਅਤੇ ਅਸੀਂ ਪਿੰਡਾਂ 'ਚ ਡੰਗਰ ਚਾਰਨੇ ਜਾਂ ਜੋ ਪਿੰਡ ਪੇਂਡੂ ਕੰਮ ਕਰਨੇ, ਅਤੇ ਸਾਫ਼ ਸਫਾਈ ਉਹਨਾਂ ਦੇ ਘਰ ਦੇ, ਉਹਨਾਂ ਦੀ ਰਹਿਣੀ ਬਹਿਣੀ ਵੇਖ ਕੇ ਸਾਡੇ ਮਨ 'ਚ ਵਿੱਚ ਆਇਆ ਵੀ ਅਸੀਂ ਵੀ ਕਦੀ ਇਹੋ ਜਿਹੀ ਸਰਵਿਸ ਕਰਾਂਗੇ ਜਾਂ ਅਸੀਂ ਵੀ, ਸਾਨੂੰ ਇਸ ਦਰ 'ਤੇ ਮੌਕਾ ਮਿਲੂਗਾ।
ਜੀ। ਬਿਲਕੁਲ ਜੀ, ਕਿਆ ਬਾਤ
ਅਤੇ ਗੁਰੂ ਸਾਹਿਬ ਨੇ ਉਹ ਸਾਡੇ ਮਨ ਦੀ ਸੁਣ ਲਈ ਉਸ ਵੇਲੇ, ਅਤੇ ਸਾਨੂੰ ਸਾਰਾ ਹੀ ਉਸ ਸਮੇਂ ਦਾ ਬਸ ਸਮੇਂ ਸਾਨੂੰ ਉਹ ਸਾਧਨ ਉਹੋ ਜਿਹੇ ਦਿੰਦਾ ਰਿਹਾ ਅਤੇ ਸਾਨੂੰ ਉਹ ਕੋਰਸ ਵੀ ਕੀਤੇ, ਇੱਥੇ ਮੌਕਾ ਵੀ ਮਿਲਿਆ।
ਹੂੰ।
ਇਹ ਗੁਰੂ ਰਾਮਦਾਸ ਦੀ ਬੜੀ ਅਪਾਰ ਬਖਸ਼ਿਸ਼ ਹੋਈ ਕਿ ਜਿਹੜੇ ਸਾਨੂੰ ਉੱਥੇ ਉਸ ਸਮੇਂ ਮੌਕਾ ਮਿਲਿਆ।
ਤੇ ਦੁਨੀਆ ਭਰ ਦੇ ਵਿੱਚ ਜਿੱਥੇ ਵੀ Sikh ਵਸਦਾ ਹੈ ਜਾਂ ਕੋਈ ਹੋਰ ਹੁੰਦਾ, ਕੋਈ ਸ਼ਰਧਾਲੂ ਹੁੰਦਾ, ਜਗਿਆਸੂ ਹੁੰਦਾ, ਉਹਦੇ ਮਨ ਦੀ ਪਹਿਲੀ ਤਾਂਘ ਹੁੰਦੀ ਹੈ ਕਿ ਜੇਕਰ ਭਾਰਤ ਜਾਣਾ ਜਾਂ ਪੰਜਾਬ ਜਾਣਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕੀਤੇ ਜਾਣ।
ਹਾਂਜੀ
ਪਰ ਤੁਹਾਨੂੰ ਉਸ ਦਰ ਦੀ ਸੇਵਾ ਮਿਲੀ ਤੇ ਜਦੋਂ ਤੁਸੀਂ ਪਹਿਲਾ ਸ਼ਬਦ, ਪਹਿਲੀ ਵਾਰੀ ਉੱਥੇ ਸ਼ਬਦ ਕੀਰਤਨ ਕੀਤਾ, ਉਦੋਂ ਕੀ ਮਹਿਸੂਸ ਕਰ ਰਹੇ ਸੀ, ਉਹ ਜ਼ਰੂਰ ਸੰਗਤਾਂ ਦੇ ਨਾਲ ਸਾਂਝ ਪਾਓ।
ਹਾਂਜੀ, ਬਹੁਤ ਆਨੰਦ ਸੀ ਬੜਾ ਉਸ ਵੇਲੇ, ਜਿਹੜਾ ਇੰਨਾ ਫਖਰ ਸੀ ਮਨ ਵਿੱਚ ਕਿ ਅਸੀਂ ਨਾਚੀਜ਼ ਸਾਨੂੰ ਇਸ ਕਾਬਲ ਗੁਰੂ ਮਹਾਰਾਜ ਨੇ ਇਸ ਜਗ੍ਹਾ ਆਪਣੇ ਪਵਿੱਤਰ ਮਹਾਨ ਸਥਾਨ 'ਤੇ ਸਾਨੂੰ ਇਹ ਉਹਨੇ ਮੌਕਾ ਦਿੱਤਾ। ਮੈਂ ਕਹਿੰਦਾ ਵੀ ਇਹ ਸਾਡੇ ਬਜ਼ੁਰਗਾਂ ਦੀ ਕੋਈ ਭਗਤੀ ਹੈ ਜਾਂ ਕੋਈ ਸਾਡਾ ਕੋਈ ਪੁਰਾਣਾ ਹੈ ਨਾ, ਕਿਉਂਕਿ ਸਾਡੇ ਬਜ਼ੁਰਗਾਂ ਨੇ ਕਦੀ ਇਸ ਵੈਸੇ ਤਾਂ ਆਉਂਦੇ ਸੀ ਦਰਸ਼ਨ ਕੀਰਤਨ ਸਾਨੂੰ ਕਰਦੇ, ਲੇਕਿਨ ਸਾਡੀ ਫੈਮਿਲੀ ਵਿੱਚੋਂ ਪਹਿਲਾ ਮੌਕਾ ਜਿਹੜਾ ਹੈ ਉਹ ਮੈਨੂੰ ਇਹ ਗੁਰੂ ਮਹਾਰਾਜ ਨੇ ਬਖਸ਼ ਕੀਤਾ ਕੀਰਤਨ ਕਰਨ ਦਾ।
ਕਿਆ ਬਾਤ।
ਅਸੀਂ ਉੱਥੇ ਦੋ ਦੋ ਡਿਊਟੀਆਂ ਉਸ ਵੇਲੇ ਕਰਦੇ ਰਹੇ ਹਾਂ, ਸਵੇਰੇ ਸ਼ਾਮ, ਕਿਉਂਕਿ ਅੱਜ ਤਾਂ ਅੱਜ ਕੱਲ੍ਹ ਸਮਾਂ ਬਦਲ ਗਿਆ।
ਹੂੰ
ਉਦੋਂ ਜਥੇ ਘੱਟ ਸਨ ਹਰਿਮੰਦਰ ਸਾਹਿਬ ਦੇ ਵਿੱਚ ਅਤੇ ਬਾਰਾਂ ਚੌਦਾਂ ਜਥੇ ਹੁੰਦੇ ਸੀ ਅਤੇ ਬਾਰਾਂ ਕੁ ਰੂਟੀਨ 'ਚ ਜਥੇ ਕਰਦੇ ਸੀ ਅਤੇ ਹਰ ਜਥੇ ਦੀਆਂ ਦੋ ਡਿਊਟੀਆਂ ਆਉਂਦੀਆਂ ਸੀ।
ਜੀ ਜੀ ਠੀਕ ਹੈ ਜੀ।
ਦੋ ਜਥੇ ਸਪੇਅਰ ਰੱਖੇ ਹੁੰਦੇ ਸੀ ਵੀ ਕੋਈ ਛੁੱਟੀ ਜਾਵੇ ਜਾਂ ਕੋਈ ਇਨ ਕੇਸ ਕੋਈ ਬਿਮਾਰ ਹੋ ਜਾਂਦਾ ਰਾਗੀ, ਉਹਦੀ ਜਗ੍ਹਾ ਕੰਮ ਕਰ ਲਈ।
ਠੀਕ ਹੈ ਪ੍ਰੋਫੈਸਰ ਸਾਹਿਬ, ਗੱਲਬਾਤ ਦਾ ਸਿਲਸਿਲਾ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਮੈਂ ਚਾਹੁੰਦਾ ਸੰਗਤ ਦੇ ਨਾਲ ਤੁਸੀਂ ਇੱਕ ਸ਼ਬਦ ਦੀ ਸਾਂਝ ਜ਼ਰੂਰ ਪਾਓ ਜੀ।
ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ, ਸੋਈ ਸੋਈ ਦੇਵੇ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ, ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੇ, ਸੋਈ ਸੋਈ ਦੇਵੇ ਵਾਹਿਗੁਰੂ।
ਕਿਆ ਬਾਤ ਹੈ ਪ੍ਰੋਫੈਸਰ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਦਾ ਇਹ ਸ਼ਬਦ ਸਰਵਣ ਕਰਕੇ। ਪ੍ਰੋਫੈਸਰ ਸਾਹਿਬ, ਅ, ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਅ, ਕੋਈ ਰੋਜੀ ਰੋਟੀ ਦਾ ਵਸੀਲਾ ਬਣ ਜਾਂਦਾ ਹੈ, ਉਸ ਤੋਂ ਬਾਅਦ ਪੜ੍ਹਾਈ ਜਾਰੀ ਨਹੀਂ ਰੱਖੀ ਜਾਂਦੀ ਜਾਂ ਪੜ੍ਹਾਈ ਸਮਾਪਤ ਕਰ ਦਿੱਤੀ ਜਾਂਦੀ ਹੈ। ਪਰ ਤੁਸੀਂ ਅ, ਆਪਣੇ ਸਮੇਂ ਦੇ ਐਮ ਏ ਬੀ ਐਡ ਹੋ, ਤੇ ਉਹ ਫਿਰ ਅ, ਕਿਵੇਂ ਮਨ ਦੇ ਵਿੱਚ ਖਿਆਲ ਆਇਆ ਕਿ ਮੈਨੂੰ ਉੱਚ ਤਾਲੀਮ ਹਾਸਲ ਕਰਨੀ ਚਾਹੀਦੀ ਹੈ?
ਉਹਦੇ ਵਾਸਤੇ ਇਹ ਹੈ ਕਿ ਜਦੋਂ ਸ਼ਹੀਦ ਸਿੰਘ ਮਿਸ਼ਨ ਕਾਲਜ ਮੈਂ ਡੀ ਏ ਵੀ ਕਾਲਜ ਤੋਂ ਜਾ ਕੇ ਦਾਖਲਾ ਲਿਆ ਅਤੇ ਮੇਰੀ ਬੀ ਏ ਅਧੂਰੀ ਰਹਿ ਗਈ। ਲੇਕਿਨ ਮੇਰੇ ਮਨ 'ਚ ਤਮੰਨਾ ਸਟੱਡੀ ਕਰਨ ਦੀ ਵੀ ਸੀ, ਲੇਕਿਨ Gurmat Sangeet ਸਿੱਖਣ ਦੀ ਵੀ ਸੀ। Gurmat Sangeet ਦਾ ਸ਼ੌਕ ਜ਼ਿਆਦਾ ਪ੍ਰਬਲ ਹੋ ਜਾਣ ਕਰਕੇ ਮੈਂ ਕਿਹਾ ਫਿਰ ਮੈਂ ਬੀ ਏ ਜਿਹੜੀ ਐਜੂਕੇਸ਼ਨ ਆ ਉਹ ਮੈਂ ਬਾਅਦ 'ਚ ਕਰ ਲਾਂਗਾ, ਹੁਣ ਮੈਂ Gurmat Sangeet ਸਿੱਖਦਾ। ਲਗਨ ਉੱਧਰ ਪਾਸੇ ਜ਼ਿਆਦਾ ਹੈਵੀ ਹੋ ਗਈ ਅਤੇ ਉੱਥੇ ਮੈਂ ਦੋ ਸਾਲ ਜਿਹੜਾ ਜ ਕੋਰਸ ਦੌਰਾਨ ਮੈਂ ਸਟੱਡੀ ਨਹੀਂ ਕਰ ਸਕਿਆ, ਹੈ ਨਾ। ਉੱਧਰ ਹੀ ਧਿਆਨ ਦਿੱਤਾ ਮੈਂ Gurmat Sangeet ਵੱਲ ਹੀ। ਅਤੇ ਉਪਰੰਤ ਸਰਵਿਸ ਮਿਲਣ ਦੇ ਬਾਵਜੂਦ ਫਿਰ ਮੈਂ ਜਦੋਂ ਮਿਲ ਗਈ, ਫਿਰ ਮੈਂ ਬੀ ਏ ਜਿਹੜੀ ਆਪਣੀ ਸਟੱਡੀ ਸ਼ੁਰੂ ਕੀਤੀ ਪ੍ਰਾਈਵੇਟ। ਉਹ ਮੈਂ ਪ੍ਰਾਈਵੇਟ ਕਰਕੇ ਹਰ ਸਾਲ ਮੈਂ ਉਹ ਕਰਕੇ ਸੈਕਿੰਡ ਈਅਰ ਫਿਰ ਥਰਡ ਈਅਰ ਕਰਕੇ ਮੈਂ ਬੀ ਏ ਕਰ ਲਈ। ਇਸ ਦੌਰਾਨ ਫਿਰ ਮੈਨੂੰ ਮੈਂ ਕਿਹਾ ਹੁਣ ਕੀ ਕਰਾਂ ਬੀ ਏ ਤੋਂ ਬਾਅਦ। ਫਿਰ ਸੋਚਿਆ ਮੈਂ ਵੀ ਚਲੋ ਬੀ ਐਡ ਕਰ ਲੈਂਦੇ ਹਾਂ ਖਾਲਸਾ ਕਾਲਜ, ਉਹ ਮੈਂ ਰੈਗੂਲਰ ਕੀਤੀ ਹੈ ਖਾਲਸਾ ਕਾਲਜ ਆਫ ਐਜੂਕੇਸ਼ਨ ਤੋਂ।
ਜੀ।
ਉਹ ਸਵੇਰੇ ਸ਼ਾਮ ਮੈਂ ਡਿਊਟੀ ਕਰਾ ਲਈ ਪੱਕੀ। ਮੇਰਾ ਸਹਿਯੋਗ ਵੀ ਦਿੱਤਾ ਉਸ ਵੇਲੇ ਮੌਜੂਦਾ ਜੋ ਜਿਹੜੇ ਉੱਥੇ ਗ੍ਰੰਥੀ ਸਨ, ਇਸ ਮੁੰਡਾ ਸਟੱਡੀ ਕਰ ਰਿਹਾ, ਤੂੰ ਇਹ ਹੈਲਪ ਕਰਨੀ ਹੈ ਜੀ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਅਤੇ ਉਹਨਾਂ ਮੈਨੂੰ ਫਿਰ ਸਵੇਰੇ ਸ਼ਾਮ ਮੈਂ ਡਿਊਟੀ ਕਰਨੀ, ਦਿਨੇ ਮੈਂ ਕਾਲਜ ਰੈਗੂਲਰ ਜਾਣਾ, ਉੱਥੋਂ ਫਿਰ ਮੈਂ ਸ਼ਾਮ ਆ ਕੇ ਡਿਊਟੀ ਕਰਨੀ। ਇਸ ਤਰ੍ਹਾਂ ਮੈਂ ਸਾਲ ਵਿੱਚ ਉਦੋਂ ਸਾਲ ਦਾ ਕੋਰਸ ਸੀ ਬੀ ਐਡ ਦਾ, ਉਹ ਮੈਂ ਕਰ ਲਈ ਸਾਲ।
ਜੀ। ਤੇ ਹੁਣ ਜਦੋਂ ਅਜੋਕਾ ਅਸੀਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇਖਦੇ ਹਾਂ ਜਾਂ ਉਹਦੀ ਬਿਲਡਿੰਗ ਦੇਖਦੇ ਹਾਂ, ਮੈਨੇਜਮੈਂਟ ਦੇਖਦੇ ਹਾਂ, ਬਹੁਤ ਬਿਹਤਰ ਹੈ। ਬੜੀਆਂ ਸਹੂਲਤਾਂ ਵਿਦਿਆਰਥੀਆਂ ਨੂੰ ਮੁਹੱਈਆ ਕਰਵਾਈਆਂ ਗਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਹਾਂਜੀ।
ਪਰ ਤੁਹਾਡੇ ਸਮੇਂ ਦੇ ਵਿੱਚ ਇਹਨਾਂ ਸਭ ਦੀ ਸ਼ਾਇਦ ਘਾਟ ਵੀ ਸੀ, ਪਰ ਉਦੋਂ ਮਨ ਦੇ ਵਿੱਚ ਲਗਨ ਜ਼ਿਆਦਾ ਹੁੰਦੀ ਸੀ।
ਹਾਂਜੀ,
ਤੇ ਕਿਹੋ ਜਿਹਾ ਸੀ ਮਾਹੌਲ ਉਦੋਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦਾ?
ਬੜਾ ਵਧੀਆ ਸੀ। ਅਸੀਂ ਉਹਨੂੰ ਮਾੜਾ ਨਹੀਂ ਕਹਾਂਗੇ, ਅਸੀਂ ਸਾਡੇ ਮਨ 'ਚ ਤਾਂ ਉਹੀ ਨਕਸ਼ਾ ਵਸਿਆ ਹੋਇਆ, ਹੈ ਨਾ।
ਕਿਆ ਬਾਤ ਹੈ।
ਉਸ ਵੇਲੇ ਵਜ਼ੀਫਾ ਜਿਹੜਾ ਸਾਨੂੰ ਪਝੱਤਰ ਰੁਪਈਏ ਮਿਲਦਾ ਸੀ, ਜਿਹੜਾ ਕਿ ਅੱਜ ਕੱਲ੍ਹ ਬਾਰਾਂ ਸੌ ਆ। ਅਤੇ ਬੜਾ ਸੋਹਣਾ ਮਾਹੌਲ ਸੀ। ਹੁਣ ਤਾਂ ਪੱਖੇ ਵੀ ਲੱਗੇ ਆ, ਬੜੀਆਂ ਸਹੂਲਤਾਂ। ਸਾਡੇ ਵੇਲੇ ਤਾਂ ਸਿਰਫ ਕਲਾਸਰੂਮ 'ਚ ਪੱਖੇ ਹੁੰਦੇ ਸੀ, ਥੋੜ੍ਹੀ ਗਿਣਤੀ ਸੀ, ਸਾਰੇ ਬੱਚੇ ਪੜ੍ਹਨ ਵਾਲੇ ਸ਼ੌਕ ਵਾਲੇ ਹੁੰਦੇ ਸਨ, ਬੜੀ ਵੱਧ ਚੜ੍ਹ ਕੇ ਮਿਹਨਤ ਕਰਦੇ ਸੀ, ਬੜੇ ਅੱਛੇ ਲਗਨ ਨਾਲ ਕਰਦੇ ਸੀ।
ਤੇ ਮੈਂ ਚਾਹੁੰਦਾ ਤੁਸੀਂ ਜਿਹੜੇ ਤੁਹਾਡੇ ਉਸ ਸਮੇਂ ਕਲਾਸਮੇਟ ਸਨ, ਦੋ ਤਿੰਨ ਅਜਿਹੇ ਨਾਮ ਸੰਗਤਾਂ ਦੇ ਨਾਲ ਸਾਂਝੇ ਕਰੋ।
ਹਾਂਜੀ, ਜਿਹੜੇ ਮੇਰੇ ਕਲਾਸ ਫੈਲੋ ਸਨ, ਦੂਰ ਦਰਾੜ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਵੱਸ ਗਏ, ਹੈ ਨਾ। ਅਤੇ ਇੱਕ ਮੇਰੇ ਤੋਂ ਬਾਅਦ ਜਿਹੜੇ ਨੰਬਰ ਜਿਹਨੇ ਜ਼ਿਆਦਾ ਲਿਆ ਸੀ ਉਹ ਭਾਈ ਹਰਦੇਵ ਸਿੰਘ ਸੀ।
ਠੀਕ ਹੈ ਜੀ।
ਉਹਨਾਂ ਦੇ ਪਿਤਾ ਜੀ ਸਰਦਾਰ ਹਰਬੰਸ ਸਿੰਘ ਜੀ ਕਾਜਲ ਇੱਥੋਂ ਇਸੇ ਕਾਲਜ ਤੋਂ ਪੜ੍ਹੇ ਹੋਏ ਸੀ। ਅਤੇ ਹੋਰ ਵੀ ਬੜੇ ਅੱਛੇ ਰਾਗੀ ਜਿਹੜੇ ਉਸ ਵੇਲੇ ਹੋਏ ਨੇ, ਅਤੇ ਭਾਈ ਅਮਰੀਕ ਸਿੰਘ ਜੀ ਸਨ, ਭਾਈ ਮੁਖਤਾਰ ਸਿੰਘ ਜੀ ਸਨ, ਅੱਛੇ ਰਾਗੀ ਜਿਹੜੇ ਉਸ ਵੇਲੇ ਸਨ, ਅੱਛੇ ਸਟੂਡੈਂਟ ਸਨ।
ਮੌਜੂਦਾ ਦੌਰ ਦੇ ਵਿੱਚ ਜਦੋਂ ਅਸੀਂ ਵਿਦਿਆਰਥੀਆਂ ਦੇ ਮਨੋਭਾਵ ਦੇਖਦੇ ਹਾਂ, ਤੇ ਉਹ ਜਦੋਂ ਦਾਖਲਾ ਲੈਂਦੇ ਨੇ, ਇੱਕ ਮਨ ਦੇ ਵਿੱਚ ਇਹ ਖਿਆਲ ਹੁੰਦਾ ਹੈ ਕਿ ਰਾਗੀ ਦਾ ਕੋਰਸ ਕਰਕੇ ਜਾਂ ਪ੍ਰਚਾਰਕ ਦਾ ਕੋਰਸ ਕਰਕੇ ਬਾਹਰ ਜਾਵਾਂਗੇ। ਪਰ ਜਦੋਂ ਤੁਸੀਂ ਇਹ ਕੋਰਸ ਕੀਤਾ ਸੀ, ਕਿ ਤੁਹਾਡੇ ਮਨਾਂ 'ਚ ਕਿਤੇ ਇਹ ਖਿਆਲ ਹੁੰਦਾ ਸੀ ਅਜਿਹਾ ਕਿ ਹੁਣ ਹੀ ਇਸ ਪੱਧਰ 'ਤੇ ਸੋਚਿਆ ਜਾਂਦਾ?
ਉਦੋਂ ਜ਼ਿਆਦਾ ਪਹਿਲੇ ਸਾਡਾ ਮਨ ਤੇ ਵੀ ਸੰਗੀਤ ਨਾਲ ਪਿਆਰ ਸੀ।
ਠੀਕ।
Gurmat Sangeet ਹੈ ਕੀ, ਗੁਣੀ ਬਣਨ ਦਾ ਉਸ ਵੇਲੇ ਪਹਿਲਾਂ ਪਹਿਲਾਂ ਹੁੰਦਾ ਸੀ ਵੀ ਗੁਣੀ ਬਣਨਾ। ਅਤੇ ਉਹਦੇ ਵਿੱਚ ਅੱਜ ਕੱਲ੍ਹ ਬਹੁਤੇ ਵਿਦਿਆਰਥੀ ਜਿਹੜੇ ਸਾਡੇ ਕੋਲ ਆਉਂਦੇ ਆ, ਉਹੀ ਚਾਹੁੰਦੇ ਕਿ ਫਟਾਫਟ ਸਾਨੂੰ ਚਾਰ ਸ਼ਬਦ ਆ ਜਾਣ ਤਾਂ ਅਸੀਂ ਮਤਲਬ ਵੀ ਬਾਹਰ ਜਾਈਏ, ਵਿਦੇਸ਼ ਜਾਈਏ। ਜ਼ਿਆਦਾ ਮਨੀ ਮਾਈਂਡਡ ਹੋਣ ਕਰਕੇ ਅੱਜ ਕੱਲ੍ਹ ਜ਼ਿਆਦਾ ਹੈ ਨਾ, ਪੈਸੇ ਦਾ ਪ੍ਰਭਾਵ ਹੋਣ ਕਰਕੇ ਲੋਕ ਜ਼ਿਆਦਾ ਬਹੁਤੇ ਇਹ ਇਹੋ ਆਉਂਦੇ ਵੀ ਛੇਤੀ ਤੋਂ ਛੇਤੀ ਸੰਗੀਤ ਆ ਜਾਵੇ ਅਤੇ ਬਾਹਰ ਜਾਈਏ।
ਜੀ।
ਅੰਦਰੋਂ ਸੰਗੀਤ ਨਾਲ ਬਹੁਤੀ ਲਗਨ ਨਹੀਂ ਹੁੰਦੀ, ਸਿਰਫ ਬਿਜ਼ਨਸ ਪੁਆਇੰਟ ਆਫ View ਤੋਂ ਜ਼ਿਆਦਾ ਜਨਤਾ ਜਿਹੜੀ ਆ ਰਹੀ ਹੈ, ਹੈ ਨਾ।
ਹੂੰ। ਜੀ। ਕੀ ਇਸ ਸਮੇਂ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਹੈ ਕਿ ਇੱਥੋਂ Gurmat Sangeet ਪੈਦਾ ਹੋਇਆ ਹੋਏ ਅਤੇ ਸਰਕਾਰਾਂ ਇਹਦੇ ਵੱਲ ਕੋਈ ਧਿਆਨ ਦੇ ਰਹੀਆਂ ਹੋਣ, ਕਿ ਇਹ ਸਾਰਿਆਂ ਦੀ ਸਾਂਝੀ ਕਲਾ, ਇਹਨੂੰ ਪ੍ਰਫੁੱਲਤ ਕਰਨਾ ਚਾਹੀਦਾ?
ਇਹਦੇ ਵਿੱਚ ਸਰਕਾਰ ਵੱਲੋਂ ਤਾਂ ਕੋਈ ਇੰਨਾ ਜ਼ਿਆਦਾ ਯੋਗਦਾਨ ਨਹੀਂ, ਲੇਕਿਨ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਹੈ, ਇਹ ਸਰਮੌਰ ਸੰਸਥਾ ਹੈ, ਇਹਦੇ 'ਚ ਹਦਾਇਤਾਂ ਕੀਤੀਆਂ ਜਾਂਦੀਆਂ ਕਿ Gurmat Sangeet ਅਨੁਸਾਰ ਗਾਇਆ ਜਾਵੇ ਨਾ।
ਹੂੰ।
ਗੁਰੂ ਰਾਮਦਾਸ ਜੀ ਦੇ ਰਾਗ ਦਰਬਾਰ ਹੁੰਦਾ। ਕੁਛ ਜਵੱਦੀ ਟਕਸਾਲ ਨੇ ਮਤਲਬ ਇਹ ਉਹਨਾਂ ਨੇ Gurmat Sangeet ਨੂੰ ਸੰਭਾਲਿਆ।
ਪ੍ਰੋਫੈਸਰ ਸਾਹਿਬ, ਗੱਲਾਂ ਅਸੀਂ ਤੁਹਾਡੇ ਨਾਲ ਹੋਰ ਵੀ ਅਜੇ ਕਰਨੀਆਂ ਨੇ, ਜਾਰੀ ਰੱਖਾਂਗੇ ਗੱਲਬਾਤ, ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਸੰਗਤ ਦੇ ਨਾਲ ਇੱਕ ਸ਼ਬਦ ਹੋਰ ਦੀ ਤੁਸੀਂ ਜ਼ਰੂਰ ਸਾਂਝ ਪਾਓ ਜੀ।
ਐਸੀ ਲਾਲ ਤੁਝ ਬਿਨ ਕੌਣ ਕਰੇ, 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 ਐਸੀ ਲਾਲ ਤੁਝ ਬਿਨ ਕੌਣ ਕਰੇ।
ਕਿਆ ਬਾਤ ਹੈ ਪ੍ਰੋਫੈਸਰ ਸਾਹਿਬ, ਬਹੁਤ ਆਨੰਦ ਆਇਆ। ਵਾਕਈ ਝਲਕਦਾ ਕਿ ਤੁਸੀਂ ਮਿਹਨਤਾਂ ਕੀਤੀਆਂ ਹੋਈਆਂ ਨੇ, ਬੱਚਿਆਂ ਨੂੰ ਸਿਖਾਇਆ ਹੋਇਆ ਨੇ, ਵਧੀਆ ਤਰੀਕੇ ਦੇ ਨਾਲ ਤੁਸੀਂ ਕਲਾਸੀਕਲ ਤਰੀਕੇ ਦੇ ਨਾਲ ਸ਼ਬਦ ਗਾਇਨ ਕਰਦੇ ਹੋ। ਇਕੱਲੀ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਵਿਖੇ ਹੀ ਹੁਣ ਤਾਲੀਮ ਨਹੀਂ ਦੇ ਰਹੇ, ਬਲਕਿ ਇਹ ਤੋਂ ਪਹਿਲਾਂ ਵੀ ਬਹੁਤ ਜਗ੍ਹਾ ਦੇ ਉੱਪਰ ਜਾ ਕੇ ਬੱਚਿਆਂ ਨੂੰ ਤੁਸੀਂ ਸਿਖਾ ਚੁੱਕੇ ਹੋ, Gurbani ਸੰਗੀਤ ਬਾਰੇ ਦੱਸ ਚੁੱਕੇ ਹੋ। ਅਤੇ ਮੈਂ ਚਾਹਾਂਗਾ ਜ਼ਰੂਰ ਇਸ ਗੱਲ ਦਾ ਦੀ ਸਾਂਝ ਸੰਗਤ ਨਾਲ ਜ਼ਰੂਰ ਪਾਓ ਕਿ ਕਿੱਥੇ ਕਿੱਥੇ ਤੱਕ ਤੁਸੀਂ ਆਪਣੀ ਸੇਵਾਵਾਂ ਦੇ ਕੇ ਆਏ ਹੋ।
ਹਾਂਜੀ, ਤਿੰਨ ਸਾਲ ਸ਼੍ਰੀ ਹਰਿਮੰਦਰ ਸਾਹਿਬ ਵਿਖੇ Hazoori Ragi ਰਹਿਣ ਤੋਂ ਬਾਅਦ ਸੰਨ ਉੱਨੀ ਸੌ ਤਰਾਸੀ ਵਿੱਚ ਮੇਰੇ ਉਸਤਾਦ ਸਾਹਿਬਾਨ ਨੇ ਸ਼ਹੀਦ Sikh ਮਿਸ਼ਨਰੀ ਕਾਲਜ ਵਿੱਚ ਮੈਨੂੰ ਬਤੌਰ ਮਿਊਜ਼ਿਕ ਪ੍ਰੋਫੈਸਰ ਉਹਨਾਂ ਨੇ ਬੁਲਾਇਆ।
ਜੀ।
ਸੰਨ ਤਰਾਸੀ ਤੋਂ ਲੈ ਕੇ ਇਕਾਨਵੇਂ ਤੱਕ, ਉੱਨੀ ਸੌ ਇਕਾਨਵੇਂ ਤੱਕ ਮੈਂ ਉੱਥੇ ਟੀਚ ਕੀਤਾ। ਅਤੇ ਇਸ ਤਰ੍ਹਾਂ ਉਸ ਦੇ ਨਾਲ ਨਾਲ ਮੇਰੀਆਂ ਆਪਣੀਆਂ ਪ੍ਰਾਈਵੇਟ ਅਕੈਡਮੀਆਂ ਵੀ ਰਹੀਆਂ ਉੱਨੀ ਸੌ ਤਰਾਸੀ ਤੋਂ, ਜਿਹੜੀਆਂ ਕਿ ਮੈਨੂੰ ਰਾਗੀਆਂ ਦੇ ਬੱਚੇ, ਮੈਨੇਜਰਾਂ ਦੇ ਬੱਚੇ, ਸਕੱਤਰਾਂ ਦੇ ਬੱਚੇ ਮੇਰੇ ਕੋਲ ਸਿੱਖਣ ਵਾਸਤੇ ਆਉਂਦੇ ਸਨ, ਜਿਹੜੀਆਂ ਕਿ ਉੱਨੀ ਸੌ ਤਰਾਸੀ ਲੈ ਕੇ ਹੁਣ ਤੱਕ ਚੱਲ ਰਹੀਆਂ।
ਕਿਆ ਬਾਤ। ਜੀ, ਸੰਗਤਾਂ ਨੇ ਹੁਣ ਤੱਕ ਆਪ ਜੀ ਨੂੰ ਕਿਹੜੇ ਕਿਹੜੇ ਸਨਮਾਨਾਂ ਦੇ ਨਾਲ ਨਿਵਾਜਿਆ?
ਹਾਂਜੀ, ਅਵਾਰਡ ਤਾਂ ਮੈਨੂੰ ਹੁਣ ਤੱਕ ਬਹੁਤ ਮਿਲੇ ਗੁਰੂ ਰਾਮਦਾਸ ਦੀ ਕਿਰਪਾ ਨਾਲ, ਪਰ ਉਹਨਾਂ 'ਚ ਮੇਨ ਦੋ ਅਵਾਰਡ ਜਿਹੜੇ ਆ ਵੀ ਜਿਸ ਤਰ੍ਹਾਂ ਪ੍ਰਿੰਸੀਪਲ ਗੰਗਾ ਸਿੰਘ ਜੀ ਅਵਾਰਡ ਸ਼ੁਰੂ ਸ਼ਹੀਦ Sikh ਮਿਸ਼ਨ ਕਾਲਜ ਵਾਲਿਆਂ ਨੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਕਿ ਜਿਹੜੇ ਇੱਥੋਂ ਦੇ ਨਾਮਵਰ ਵਿਦਿਆਰਥੀ ਜਿਹੜੇ ਜਿਨ੍ਹਾਂ ਨੇ ਕੋਈ ਪੰਥਕ ਸਿੱਖਿਆਵਾਂ ਕੀਤੀਆਂ ਦਿੱਤੀਆਂ ਨੇ Sikh ਨੂੰ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏ। ਅਤੇ ਸਭ ਤੋਂ ਪਹਿਲਾਂ ਅਵਾਰਡ ਦੋ ਹਜ਼ਾਰ ਚੌਦਾਂ 'ਚ ਉਹਦਾ ਮਾਣ ਮੈਨੂੰ ਪ੍ਰਾਪਤ ਹੋਇਆ। ਇਹ ਸ਼੍ਰੋਮਣੀ ਕਮੇਟੀ ਦੀ ਕਿਰਪਾ ਹੈ ਕਿ ਜਾਂ ਸਾਰਿਆਂ ਨੇ ਜਿਹਨੇ ਮੈਨੂੰ ਯੋਗ ਸਮਝ ਕੇ ਅਤੇ ਪ੍ਰਿੰਸੀਪਲ ਗੰਗਾ ਸਿੰਘ ਜੀ ਦਾ ਅਵਾਰਡ ਦਿੱਤਾ ਗਿਆ।
ਜੀ ਜੀ।
ਉਸ ਤੋਂ ਬਾਅਦ ਹੁਣ ਤੱਕ ਉਹ ਪਰੰਪਰਾ ਨਿਰੰਤਰ ਜਾਰੀ ਹੈ, ਕਈਆਂ ਨੂੰ ਅਵਾਰਡ ਮਿਲ ਚੁੱਕੇ।
ਤੇ ਮੇਰਾ ਆਖਰੀ ਸਵਾਲ ਇਹ ਹੈ ਕਿ Gurmat Sangeet ਜਾਂ Gurbani ਦੇ ਖੇਤਰ ਦੇ ਜਿਹੜੇ ਮਹਾਨ ਰਾਗੀ ਸਾਹਿਬਾਨ ਨੇ, ਉਹਨਾਂ ਨੂੰ ਤਾਂ ਤੁਸੀਂ ਜ਼ਰੂਰ ਸੁਣਦੇ ਹੀ ਹੋਵੋਗੇ।
ਹਾਂਜੀ ਹਾਂ
ਇਸ ਖੇਤਰ ਤੋਂ ਬਾਹਰ ਦੇ ਵੀ ਕੋਈ ਕਲਾਸੀਕਲ ਕਲਾਕਾਰ ਅਜਿਹੇ ਹੈ ਜਿਨ੍ਹਾਂ ਨੂੰ ਤੁਸੀਂ ਸੁਣਨਾ ਪਸੰਦ ਕਰਦੇ ਹੋ?
ਹਾਂਜੀ, ਕਿਉਂਕਿ ਮੈਂ ਜਿਹੜੀ ਡਬਲ ਐਮ ਏ ਕੀਤੀ ਉਹ ਸ਼ਾਸਤਰੀ ਸੰਗੀਤ 'ਚ ਕੀਤੀ ਹੈ।
ਠੀਕ ਹੈ ਜੀ।
ਉਹਦੇ ਕਰਕੇ ਫਿਰ ਮੈਨੂੰ ਹੋਰ ਉਸਤਾਦਾਂ ਕੋਲ, ਸ਼ਾਸਤਰੀ ਸੰਗੀਤ ਦੇ ਉਸਤਾਦਾਂ ਕੋਲ ਵੀ ਜਾਣਾ ਪਿਆ। ਗੁਰਮਤਿ ਸੰਗੀਤ ਦੇ ਮੇਰੇ ਉਸਤਾਦ ਵੱਖਰੇ ਨੇ, ਸ਼ਾਸਤਰੀ ਸੰਗੀਤ ਦੇ ਵੱਖਰੇ। ਫਿਰ ਅਸੀਂ ਸ਼ਾਸਤਰੀ ਸੰਗੀਤ ਵੀ ਸੁਣਦੇ ਹਾਂ, ਜਿਸ ਤਰ੍ਹਾਂ ਹਰੋਲ ਸੰਗੀਤ ਸੰਮੇਲਨ ਆ, ਉਹਨੂੰ ਅਸੀਂ ਕਦੀ ਬੇਨਾਗਾ ਹਰ ਸਾਲ ਉਹਨਾਂ ਨੂੰ ਇੱਕ ਉੱਥੇ ਜਾਈਦਾ, ਸੁਣੀਦਾ।
ਜੀ,
ਬੜੇ ਬੜੇ ਮਹਾਨ ਉਸਤਾਦ ਇੱਥੇ ਇੱਥੇ ਲక్ష్ਮੀ ਨਾਰਾਇਣ ਰਾਗ ਸਭਾ ਹੋਲੀਆਂ 'ਚ ਲੱਗਦੀ ਹੈ, ਇੱਥੋਂ ਦੇ ਵੀ ਅਸੀਂ ਮੈਂਬਰ ਬਣੇ ਹੋਏ ਹਾਂ, ਲਾਈਫ ਮੈਂਬਰ ਬਣੇ ਹੋਏ ਹਾਂ।
ਕਿਆ ਬਾਤ ਹੈ ਜੀ। ਹੂੰ।
ਉਹ ਸ਼ਾਸਤਰੀ ਸੰਗੀਤ ਨਾਲ ਵੀ ਪ੍ਰੇਮ ਹੈ, ਗੁਰਮਤਿ ਸੰਗੀਤ ਨਾਲ ਪ੍ਰੇਮ ਤਾਂ ਹੈ ਹੀ ਹੈ, ਲੇਕਿਨ ਉਹ ਉਹਦੇ ਵਿੱਚੋਂ ਹੀ ਨਿਕਲਿਆ ਹੋਇਆ ਸੰਗੀਤ ਹੈ।
ਪ੍ਰੋਫੈਸਰ ਸਾਹਿਬ, ਮੇਰਾ ਆਖਰੀ ਸਵਾਲ ਆਪ ਜੀ ਨੂੰ ਇਹ ਹੈ ਕਿ ਹੁਣ ਤੱਕ ਤੁਸੀਂ ਲਗਭਗ ਕਿੰਨੇ ਸ਼ਾਗਿਰਦ ਤਿਆਰ ਕਰ ਚੁੱਕੇ ਹੋ, ਕਿੰਨੇ ਵਿਦਿਆਰਥੀਆਂ ਨੂੰ ਤਾਲੀਮ ਦੇ ਚੁੱਕੇ ਹੋ ਔਰ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਉਹ ਵਿਦਿਆਰਥੀ ਗਏ ਜਾਂ ਤੁਸੀਂ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਪੜ੍ਹਾਇਆ?
ਉਹਦੇ ਵਾਸਤੇ ਇਹ ਹੈ ਵੀ ਉੱਨੀ ਸੌ ਤਰਾਸੀ ਤੋਂ ਤਾਂ ਮੈਂ ਸ਼ਹੀਦ Sikh ਮਿਸ਼ਨਰੀ ਕਾਲਜ ਵਿੱਚ ਗਏ ਅਤੇ ਉਸ ਦੇ ਨਾਲ ਨਾਲ ਮੇਰੇ ਆਪਣੇ ਅਕੈਡਮੀਆਂ ਵੀ ਰਹੀਆਂ ਪ੍ਰਾਈਵੇਟ, ਹੈ ਨਾ, ਜਿਸ 'ਚ ਰਾਗੀਆਂ ਦੇ ਬੱਚੇ, ਮੈਨੇਜਰਾਂ, ਸਕੱਤਰਾਂ ਦੇ ਬੱਚੇ, ਹੈ ਨਾ, ਮੇਰੇ ਕੋਲ ਸਿੱਖਣ ਆਉਂਦੇ ਰਹੇ ਨੇ।
ਹਾਂਜੀ,
ਇਸ ਤੋਂ ਇਲਾਵਾ ਅਮੈਰੀਕਨ ਹਰਭਜਨ ਜੋਗੀ ਦੇ ਢਾਈ ਕੁ ਸੌ ਵਿਦਿਆਰਥੀ ਨੂੰ ਮੈਂ ਟੀਚ ਕੀਤਾ ਅਤੇ ਕਾਲਜ ਦੇ ਕੁਛ ਪ੍ਰਾਈਵੇਟ ਵਿਦਿਆਰਥੀ ਮਿਲਾ ਕੇ, ਹੈ ਨਾ, ਜਿਸ ਤਰ੍ਹਾਂ ਇੰਗਲੈਂਡ ਮੈਂ ਨਿਸ਼ਕਾਮ ਸੇਵਕ ਜਥਾ ਭਾਈ ਮਹਿੰਦਰ ਸਿੰਘ ਜੀ ਦੇ ਉੱਥੇ ਢਾਈ ਕੁ ਸੌ ਵਿਦਿਆਰਥੀ ਨੂੰ ਮੈਂ ਉੱਥੇ ਵੀ ਟੀਚ ਕੀਤਾ। ਕੁਛ ਕੈਨੇਡਾ ਮੈਂ ਵਿਦਿਆਰਥੀਆਂ ਨੂੰ ਟੀਚ ਕੀਤਾ। ਇਸ ਤਰ੍ਹਾਂ ਕੁੱਲ ਮਿਲਾ ਕੇ ਜੇ ਗਿਣਤੀ ਗਿਣੀ ਜਾਵੇ ਤਾਂ ਪ੍ਰਾਈਵੇਟ ਜਾਂ ਰੈਗੂਲਰ ਕਾਲਜਾਂ ਦੇ ਵਿਦਿਆਰਥੀ ਮਿਲਾ ਕੇ ਤਾਂ ਇਕੱਤੀ ਕੁ ਸੌ ਦੇ ਲਗਭਗ ਮੇਰਾ ਅੰਦਾਜ਼ਾ ਹੈ ਕਿ ਇੰਨੇ ਕੁ ਵਿਦਿਆਰਥੀ ਹੋ ਚੁੱਕੇ ਨੇ ਜਿਹੜੇ ਜਿਹੜੇ ਦੇਸ਼ ਵਿਦੇਸ਼ 'ਚ Kirtan ਕਰਕੇ ਆਪਣਾ Gurmat Sangeet ਦਾ ਪ੍ਰਚਾਰ ਵੀ ਕਰ ਰਹੇ ਅਤੇ ਰੋਜੀ ਰੋਟੀ ਵੀ ਕਮਾ ਰਹੇ ਨੇ।
ਕਿਆ ਬਾਤ ਹੈ, ਬਹੁਤ ਜੀ। ਬਹੁਤ ਵੱਡੀਆਂ ਸੇਵਾਵਾਂ ਨੇ ਆਪ ਜੀ ਨੂੰ ਪੰਥ ਦੀਆਂ, ਔਰ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਆਪ ਜੀ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਉਹ ਸੇਵਾਵਾਂ ਲੈਂਦੇ ਰਹਿਣ। ਸੋ ਸਾਧ ਸੰਗਤ ਜੀ, ਜਿਵੇਂ ਕਿ ਹਰ ਵਾਰ ਸਾਡੀ ਭਰਪੂਰ ਕੋਸ਼ਿਸ਼ ਰਹਿੰਦੀ ਹੈ ਕਿ ਅਜਿਹੀਆਂ ਤਜਰਬੇਕਾਰ ਸ਼ਖਸੀਅਤਾਂ ਨੂੰ ਆਪ ਜੀ ਦੇ ਰੂਬਰੂ ਕੀਤਾ ਜਾਏ ਤਾਂ ਕਿ ਸਾਡੀ ਸੰਗਤ ਔਰ ਸਾਡੀ ਨੌਜਵਾਨ ਪੀੜ੍ਹੀ ਅਜਿਹੀਆਂ ਸ਼ਖਸੀਅਤਾਂ ਤੋਂ ਕੁਝ ਹਾਸਲ ਕਰ ਸਕੇ, ਕੁਝ ਸਿੱਖਿਆ ਲੈ ਸਕੇ। ਔਰ ਉਮੀਦ ਕਰਦੇ ਹਾਂ ਕਿ ਪ੍ਰੋਫੈਸਰ ਸਾਹਿਬ ਨਾਲ ਜਿਹੜੀ ਅਸੀਂ ਗੱਲਬਾਤ ਕੀਤੀ ਹੈ, ਆਪ ਜੀ ਇਸ ਦਾ ਭਰਪੂਰ ਲਾਹਾ ਲਵੋਗੇ ਔਰ ਅਗਲੇ ਪ੍ਰੋਗਰਾਮ ਦੇ ਵਿੱਚ ਇਸੇ ਤਰ੍ਹਾਂ ਦੀ ਇੱਕ ਹੋਰ ਮਾਇਨਾਜ਼ ਹਸਤੀ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।